ਰਾਮ ਰਾਮ ਜੀ। ਗਾਇਜ਼, ਆਪਾਂ Mastra di hatti ਮੇਨ ਬਾਜ਼ਾਰ ਖੰਨਾ ਵੱਲੋਂ ਬਿਲਕੁਲ ਅਲੱਗ ਆਰਟੀਕਲ ਲੈ ਕੇ ਆਏ ਜੀ। ਅੱਜ ਡਿਫਰੈਂਟ ਡਿਫਰੈਂਟ ਚੀਜ਼ਾਂ ਨੇ ਜੀ। ਵੈਸੇ ਫੈਸਿਲਿਟੀਆਂ ਬਹੁਤ ਨੇ ਜੀ। ਆ ਦੇਖੋ, ਪੱਗਾਂ ਪੁੱਗਾਂ ਦਾ ਵੀ ਹੈ, ਪ- ਪੈਂਟ ਜਿਹੜਾ ਕੁੜਤੇ ਵਿੱਚ ਸਾਰਾ ਕੁਝ ਮਿਲ ਜਾਂਦਾ, ਪਰ ਆਪਾਂ ਅਲੱਗ ਵੈਰਾਈਟੀ ਲੱਗੇ ਜੀ ਸੂਟਾਂ ਦੀ। ਨਾਲ ਪਾਰਟੀ ਵੇਅਰ ਸੂਟ ਲੱਗੇ, ਸਾਰੇ ਨਵੇਂ ਨਵੇਂ ਵੇਚੇ। ਕ੍ਰਸ਼ ਹੋ ਗਿਆ ਜੀ, ਜਿੰਮੀ ਚੂ ਹੋ ਗਿਆ ਜੀ, ਮੌਨਸੂਨ ਹੋ ਗਿਆ ਜੀ। ਹੁਣ ਸ਼ੁਰੂ ਕਰਦੇ ਹਾਂ ਆਰਟੀਕਲ ਦਿਖਾਣੇ ਜੀ। ਕੋਈ ਮੋਰਾ ਦਾ ਰਿਪੀਟ ਹੋ ਗਿਆ ਸੈੱਟ। ਪਿਛਲੀ ਵਾਰ ਕਾਫੀ ਕਸਟਮਰ ਨੇ ਡਿਮਾਂਡ ਕੀਤੀ ਹੈ ਜੀ। ਸੇਲ ਹੋਣ ਤੋਂ ਬਾਅਦ ਮਾਲ ਅੱਜ ਦੁਬਾਰਾ ਆਇਆ ਜੀ। ਬਿਲਕੁਲ ਅਲੱਗ ਚੀਜ਼ ਹੈ ਜੀ। ਮੋਰ ਦੇ ਵਿੱਚ ਪੂਰਾ ਫਰੰਟ ਹੈ ਵੀ, ਦੁਪੱਟਾ ਪਿਓਰ ਦਾ ਜੀ। ਪਿਛਲੀ ਵਾਰ ਸੇਲ ਹੋਣ ਤੋਂ ਬਾਅਦ, ਪੰਜਾਹ ਸੱਠ ਪੀਸ ਸੇਲ ਹੋਣ ਤੋਂ ਬਾਅਦ ਕਸਟਮਰ ਨੇ ਡਿਮਾਂਡ ਕੀਤੀ ਸੀਗੀ ਜੀ। ਦੁਬਾਰਾ ਰਿਪੀਟ ਚ ਆ ਗਿਆ ਜੀ। ਜਿਨ੍ਹਾਂ ਦਾ ਰਹਿੰਦਾ, ਆ ਕੇ ਜਲਦੀ ਤੋਂ ਜਲਦੀ ਲੈ ਜਾਓ ਜੀ, ਫਿਰ ਨਾ ਰਹਿ ਜਾਵੇ ਜੀ ਕੋਈ। ਬਿਲਕੁਲ ਅਲੱਗ ਚੀਜ਼ ਹੈ ਜੀ। ਪਿਓਰ ਦਾ ਦੁਪੱਟਾ, ਕਢਾਈ ਵਾਲਾ ਦੁਪੱਟਾ ਜੀ, ਬਹੁਤ ਸੋਹਣੀ ਹੈ ਜੀ। ਸ਼ਾਪ ਤੇ ਆ ਕੇ ਟਰਾਈ ਕਰ ਸਕਦੇ ਹੋ, WhatsApp ਤੇ ਪੁੱਛ ਸਕਦੇ ਹੋ, ਫੋਨ ਕਰ ਸਕਦੇ ਹੋ। ਜਿੰਮੀ ਚੂ ਦਾ ਸੂਟ ਹੈ ਜੀ, ਨਾਲ ਦਾ ਦੁਪੱਟਾ ਜੀ। ਬਹੁਤ ਸੋਹਣੇ ਪਾਰਟੀ ਵੇਅਰ ਸੂਟ ਨੇ ਜੀ। ਆ ਲਓ ਜੀ, ਚਾਰ ਕਲਰ ਨੇ ਗਾਇਜ਼ ਇਹਦੇ ਵਿੱਚ। ਹੈਂਡ ਵਰਕ ਦੀ ਆਈਟਮ ਹੈ, ਬਹੁਤ ਸੋਹਣੀ ਆਈਟਮ ਹੈ ਜੀ। ਚਾਰੋਂ ਕਲਰ ਬਹੁਤ ਸੋਹਣੇ ਨੇ ਜੀ। ਪਰਪਲ ਸ਼ੇਡ ਹੈ, ਮੋਰਪੰਖੀ ਕਲਰ ਹੈ, ਰਾਣੀ ਕਲਰ ਹੈ, ਹੋਟ ਰਾਣੀ ਕਲਰ ਹੈ ਜੀ, ਹੋਟ ਮਹਿੰਦੀ ਕਲਰ ਹੈ ਜੀ। ਚਾਰੋਂ ਕਲਰ ਬਹੁਤ ਸੋਹਣੇ ਸੋਹਣੇ ਲੈ ਕੇ ਆਏ। ਰੇਟ ਵੀ ਪੰਜਾਹ ਪਰਸੈਂਟ ਤੋਂ ਵੀ ਉੱਪਰ ਦੇ ਡਿਸਕਾਊਂਟ ਕੀਤੇ ਹੋਏ ਨੇ ਜੀ। ਕੱਲ ਲੈ ਕੇ ਆਏ ਜੀ, ਬਿਲਕੁਲ ਨਵਾਂ ਬੇਸ ਹੈ ਜੀ ਕ੍ਰਸ਼ ਦੇ ਵਿੱਚ ਜੀ। ਨਾਲ ਦੁਪੱਟਾ ਵੀ ਕ੍ਰਸ਼ ਦਾ ਜੀ, ਨਵੀਂ ਕ੍ਰਸ਼ ਹੈ ਜੀ, ਨਵੇਂ ਦੁਪੱਟੇ ਦੀ ਕੁਆਲਿਟੀਆਂ ਨੇ ਜੀ। ਆਪਾਂ ਤੁਹਾਨੂੰ ਛੇ ਸੌ ਰੁਪਏ ਦੇ ਸੂਟ ਦੇ ਦੇਣੇ ਜੀ। ਕਢਾਈ ਵਾਲਾ ਸੂਟ, ਨਾਲ ਕਢਾਈ ਵਾਲਾ ਦੁਪੱਟਾ, ਬਹੁਤ ਸੋਹਣੀ ਆਈਟਮ ਹੈ। ਕੱਟ ਵਰਕ ਦਾ ਕੰਮ ਹੋਇਆ ਜੀ, ਬਹੁਤ ਹੈਵੀ ਕੰਮ ਹੈ ਜੀ। ਕਲਰ ਜੈਂਟਰੀ ਕਲਰ ਨੇ ਜੀ, ਇੰਗਲਿਸ਼ ਕਲਰ ਨੇ ਚਾਰੋਂ। ਬਹੁਤ ਸੋਹਣੇ ਕਲਰ ਲੈ ਕੇ ਆਏ ਜੀ, ਡਿਫਰੈਂਟ ਡਿਫਰੈਂਟ ਕਲਰ ਨੇ ਜੀ। ਸੁਪਰ ਚਾਰਟ ਹੈ ਜੀ, ਜਿਹੜੀ ਮਰਜ਼ੀ ਏਜ ਦਾ ਬੰਦਾ ਪਾ ਸਕਦਾ ਜੀ। ਸੱਤ ਸੌ ਰੁਪਏ ਦੇ ਵਿੱਚ ਨਵਾਂ ਡਿਜ਼ਾਈਨ ਹੈ ਜੀ, ਅਲੱਗ ਚੀਜ਼ ਲੈ ਕੇ ਆਏ ਜੀ। ਆ ਲੋ, ਚਾਰ ਕਲਰ ਨੇ ਜੀ, ਚਾਰੋਂ ਕਲਰ ਸੋਹਣੇ ਨੇ ਜੀ। ਸੱਤ ਸੌ ਰੁਪਏ ਦੇ ਵਿੱਚ ਹੈਂਡ ਵਰਕ ਦੇ ਵਿੱਚ ਬਹੁਤ ਸੋਹਣੀ ਆਈਟਮ, ਬਹੁਤ ਸੋਹਣਾ ਆਰਟੀਕਲ ਹੈ, ਸਿਰਫ ਪੰਜ ਸੌ ਰੁਪਏ ਦੇ ਵਿੱਚ। ਪੂਰਾ ਫਰੰਟ ਹੈ ਵੀ, ਪਿਓਰ ਦਾ ਦੁਪੱਟਾ ਜੀ। ਕਲਰ ਚਾਰ, ਚਾਰੋਂ ਕਲਰ ਬਹੁਤ ਸੋਹਣੇ, ਸਭ 'ਚ ਚਾਰ ਚਾਰ ਕਲਰ ਨੇ ਜੀ। ਬਹੁਤ ਡਿਜ਼ਾਈਨ ਇਹਨਾਂ ਦੇ ਵਿੱਚ, ਅਲੱਗ-ਅਲੱਗ ਡਿਜ਼ਾਈਨ ਨੇ। ਥੋੜੇ ਜਿਹੇ ਡਿਜ਼ਾਈਨ ਦਿਖਾ ਰਹੇ ਜੀ ਪੰਜ ਸੌ ਰੁਪਏ ਦੇ ਵਿੱਚ। ਲੋ ਜੀ, ਬਰਬਰੀ ਦੇ ਉੱਤੇ ਲੈ ਕੇ ਆਏ ਜੀ ਨਵੇਂ ਨਵੇਂ ਕਲਰ ਚਾਰਟ ਦੇ ਨਾਲ। ਧਾਗੇ ਦੀ ਕਢਾਈ, ਬਹੁਤ ਸੋਹਣੀ ਕਢਾਈ ਹੈ ਜੀ, ਨਾਲ ਸਿੱਪੀ ਦਾ ਕੰਮ ਹੋਇਆ ਜੀ, ਬਹੁਤ ਸੋਹਣੀ ਕਢਾਈ ਹੈ ਜੀ। ਸਾਢੇ ਪੰਜ ਸੌ ਰੁਪਏ ਦੇ ਵਿੱਚ ਨਵਾਂ ਆਰਟੀਕਲ ਹੈ, ਰਿਪੀਟ ਹੋ ਰਿਹਾ ਜੀ ਆਰਟੀਕਲ। ਦੇਖੋ ਗਾਇਸ, ਬਿਲਕੁਲ ਨਵੇਂ ਕਲਰ ਲੈ ਕੇ ਆਏ ਜੀ। ਕਲਰ ਦੇਖੋ ਕਿੰਨਾ ਪਿਆਰਾ ਜੀ, ਡਿਫਰੈਂਟ ਕਲਰ ਨੇ ਜੀ। ਕਸਟਮਰ ਦੇ ਡਿਮਾਂਡ ਦੇ ਮੁਤਾਬਿਕ ਨਵੇਂ ਨਵੇਂ ਕਲਰ ਲੈ ਕੇ ਆਏ ਜੀ। ਹੋਟ ਪਿੰਕ ਬਹੁਤ ਸੋਹਣਾ ਕਲਰ ਹੈ ਜੀ, ਬਿਲਕੁਲ ਅਲੱਗ ਚੀਜ਼ ਹੈ ਔਰ ਭਾਅ ਇੰਨਾ ਸਸਤਾ ਨਾ ਜੀ, ਤੁਸੀਂ ਸੋਚ ਵੀ ਨਹੀਂ ਸਕਦੇ। ਮਾਰਕੀਟ ਦੇ ਵਿੱਚ ਪੰਦਰਾਂ ਸੌ ਸੋਲਾਂ ਸੌ ਦਾ ਸੇਲ ਹੋ ਰਿਹਾ। ਦੇਖੋ, ਪਿਓਰ ਚਨੌਨ ਦਾ ਦੁਪੱਟਾ, ਵੱਡੇ ਪਣੇ ਦਾ, ਪੂਰਾ ਭਾਰੀ ਸੂਟ ਹੈ ਜੀ ਪੂਰਾ। ਬਹੁਤ ਸੋਹਣੇ ਸੋਹਣੇ ਕਲਰ ਨੇ ਜੀ। ਦੇਖੋ, ਚਾਰ ਕਲਰ ਨੇ, ਚਾਰੋਂ ਕਲਰ ਬਹੁਤ ਸੋਹਣੇ। ਸਿਰਫ ਛੇ ਸੌ ਪੱਚੀ ਰੁਪਏ ਦਾ ਦੇ ਰਹੇ ਹੈ ਜੀ। ਛੇ ਸੌ ਪੱਚੀ ਰੁਪਏ ਗਾਇਸ, ਬਹੁਤ ਸਸਤੇ ਭਾਅ ਦੇ ਵਿੱਚ ਹੈ ਜੀ। ਦੇਖੋ, ਕ੍ਰਸ਼ ਵਿਚਿੱਤਰਾ ਦੇ ਉੱਪਰ ਹੈ ਜੀ, ਪੂਰਾ ਫਰੰਟ ਜਰਕਨ ਵਰਕ ਦੇ ਨਾਲ ਭਰਿਆ ਹੋਇਆ ਜੀ। ਨਾਲ ਦੁਪੱਟਾ ਬਹੁਤ ਸੋਹਣਾ ਚਨੌਨ ਦਾ ਦੁਪੱਟਾ ਤੇ ਵੀ ਕ੍ਰਸ਼ ਚਨੌਨ ਲੱਗੀ ਹੋਈ ਜੀ। ਬਹੁਤ ਵਧੀਆ ਕੱਪੜਾ ਲੱਗਿਆ ਹੋਇਆ ਜੀ। ਬਹੁਤ ਸਸਤੇ ਭਾਅ 'ਚ ਦੇ ਰਹੇ ਆ ਜੀ। ਮਾਰਕੀਟ ਦੇ ਵਿੱਚ ਕਸਟਮਰ ਦੋ ਹਜ਼ਾਰ ਰੁਪਏ ਦਾ, ਮੇਰਾ ਖੁਦ ਦਾ ਕਸਟਮਰ ਇੱਕ ਲੈ ਕੇ ਆਇਆ ਸੀਗਾ ਜੀ, ਉਹਨੂੰ ਮੈਂ ਇਹਦੇ ਨਾਲ ਦਾ ਬਾਰਾਂ ਸੌ ਦੇ ਦੋ ਦੇ ਕੇ ਤੋਰਿਆ ਜੀ। ਆ ਲਓ।